ਇਹਨਾਂ ਨੂੰ ਚਾਰ ਕਹਿ ਰਹੇ ਹੋ, ਆਮ ਆਦਮੀ ਪਾਰਟੀ ਦੇ ਗੱਡੀ ਤੇ 20 ਬੰਦੇ ਗਏ ਆ।
ਗੱਡੀ ਗਈ ਹੈ ਨਾ, ਗੱਡੀ ਗਈ ਆ।
ਬੰਦੇ ਕਿੰਨੇ ਗਏ ਆ?
ਸਾਨੂੰ ਹੈਲੀਕਾਪਟਰ ਭੇਜ ਦਿਓ ਬਈ, ਮੈਂ ਸਾਰੇ ਬੰਦੇ
ਇਹ ਤੇ ਚਾਰ ਬੰਦੇ ਕਹਿੰਦੇ ਆ, ਉਹਦੀਆਂ ਗੱਡੀਆਂ ਭੇਜ ਕੇ ਗਈਆਂ।
ਅਫਸਰਾਂ ਨਾਲ ਗੱਲ ਕਰ ਲਓ, ਕੋਈ ਗੱਲ
ਫਿਰ ਮੈਂ ਬਾਹਰ ਬੈਠਣਾ ਜੀ, ਮੈਂ ਬਾਹਰ ਬਹਿ ਜਾਂਦਾ, ਮੈਨੂੰ
ਡੀਐਸਪੀ ਸਾਹਿਬ, ਇਹਨਾਂ ਨੂੰ ਕਹਿ ਰਹੇ ਚਾਰ ਬੰਦੇ ਅਲਾਉਡ ਆ ਨਾਲ। ਆਮ ਤੁਹਾਡੇ ਬੰਦੇ ਕਹਿ ਰਹੇ।
ਕਿਵੇਂ?
ਤੁਹਾਡੇ ਬੰਦੇ ਕਹਿ ਰਹੇ ਚਾਰ ਬੰਦੇ।
ਦੂਜਿਆਂ ਦੀਆਂ ਗੱਡੀਆਂ।
ਇੱਕ ਕੈਂਡੀਡੇਟ ਦੇ ਨਾਲ ਚਾਰ ਬੰਦੇ ਅਲਾਊਡ ਆ। ਤਿੰਨ ਗੱਡੀਆਂ ਅੰਦਰ ਜਾ ਸਕਦੀਆਂ, ਉਹ ਚ ਭਾਵੇਂ ਇੱਕ ਗੱਡੀ 'ਚ 10 ਬੰਦੇ ਬਹਿ ਜਾਣ। This is rule ਜੋ ਸਾਨੂੰ ਡੀਸੀ ਸਾਹਿਬ ਵੱਲੋਂ ਦੱਸਿਆ ਗਿਆ। ਤਿੰਨ ਗੱਡੀਆਂ, ਉਹਨਾਂ 'ਚ ਇੱਕ ਗੱਡੀ ਜਿੰਨੇ ਮਰਜ਼ੀ ਬੰਦੇ ਬਹਿ ਜਾਣ ਤੇ ਇੱਕ ਟੋਟਲ ਪੰਜ ਬੰਦੇ ਜਾ ਸਕਦੇ।
ਸਾਡੇ ਨਾਲ ਤਾਂ ਇੱਥੇ
ਇਹ ਜੇ ਇਹਨਾਂ ਨੇ ਗੱਡੀਆਂ ਲਿਆਣੀਆਂ, ਤਿੰਨ ਗੱਡੀਆਂ ਲੈ ਜਾਣ।
ਜਾਓ ਵੀ ਆਪਣੀਆਂ
ਬੰਦੇ ਗਏ ਆ ਗੱਡੀਆਂ ਜਨਾਬ।
ਮੈਂ ਇਸ ਨਾਲ ਬਹਿਸਣਾ ਨਹੀਂ।
ਨਹੀਂ, ਡੀਐਸਪੀ
ਤੇ ਗੱਡੀਆਂ ਤੇ ਫਿਰ ਮੈਂ ਤੁਹਾਨੂੰ ਦੱਸੀ ਜਾਣਾ ਨਾ ਵੀ ਇੱਕ ਗੱਡੀ 'ਚ ਬੰਦੇ ਭਾਵੇਂ ਵੱਧ ਬਹਿ ਜਾਣ, ਜੇ ਪੈਦਲ ਜਾਣਾ।
ਸਰਦਾਰ ਸਾਹਿਬ, ਇੱਕ ਮਿੰਟ। ਅਸਲ ਦੇ ਵਿੱਚ ਹਾਂਜੀ।
ਆਪਾਂ ਨੂੰ ਤੁਸੀਂ ਕੈਂਡੀਡੇਟ ਹੋ? ਤੁਸੀਂ ਪੈਦਲ ਜਾਣਾ?
ਪੈਦਲ ਜਾਣਾ, ਸਾਨੂੰ 10 ਬੰਦੇ ਦੇ ਦਿਓ।
ਨਹੀਂ, ਤੁਸੀਂ ਗੱਡੀ ਲੈ ਆਓ।
ਗੱਡੀ ਲੈ ਆਉਂਦੇ ਆ, ਪਰ ਇਹਨਾਂ ਦੇ ਕਾਫਲਿਆਂ ਦੇ ਵਿੱਚ ਸਾਡੀਆਂ ਗੱਡੀਆਂ ਹੀ ਨਹੀਂ ਆ ਰਹੀਆਂ, ਗੱਡੀਆਂ ਬੜੀਆਂ ਇਹਨਾਂ ਦੀਆਂ।
ਤੁਸੀਂ ਗੱਡੀ ਲੈ ਆਓ ਨਾ ਤਾਂ ਰੋਡ ਖਾਲੀ ਹੈ।
ਗੱਡੀ ਕਿੱਥੇ? ਰੋਡ ਖਾਲੀ ਆ ਜੀ।
ਆਹ ਰੋਡ ਵੇਖੋ ਸਹੀ।
ਇਹਨਾਂ ਦੀਆਂ ਗੱਡੀਆਂ ਆ ਨਹੀਂ ਦਿੱਤੀਆਂ ਜਾ ਰਹੀਆਂ ਨੇ।
ਵੇਖੋ ਨਾ।
ਸੱਤਾਧਰ ਪਾਰਟੀ ਦੀਆਂ ਗੱਡੀਆਂ ਆ ਗਈਆਂ, ਉਹਨਾਂ ਦੇ ਬੰਦੇ ਵੱਧ ਚਲੇ ਗਏ।
ਆਹ ਖਾਲੀ ਤਾਂ ਹੈ ਰੋਡ।
ਕਿੱਥੇ ਖਾਲੀ? ਇੱਥੇ ਖਾਲੀ।
ਪਹਿਲਾਂ ਮੇਰੀ ਗੱਲ ਸੁਣੋ, ਸ਼ੇਰ ਸਿੰਘ ਘੁਬਾਇਆ ਉਹ ਗੱਡੀਆਂ ਤੇ ਆਏ ਆ।
ਅੱਛਾ ਜੀ।
ਤਿੰਨ ਗੱਡੀਆਂ ਉਹਨਾਂ ਦੀਆਂ ਆਈਆਂ, ਸਵੇਰੇ ਭਰ ਕੇ ਗਏ ਆ।
ਜੀ।
ਸਾਰੇ ਕੈਂਡੀਡੇਟ ਗੱਡੀਆਂ ਤੇ ਗਏ।
ਪਰ ਸਾਨੂੰ ਤਾਂ ਗੱਡੀ
ਜੇ ਬੰਦੇ ਕੋਲ ਗੱਡੀ ਇੱਕ ਹੈ ਤਾਂ ਗੱਡੀਆਂ ਨਹੀਂ ਤਾਂ ਪੈਦਲ ਤਾਂ ਜਾ ਸਕਦਾ।
ਤੁਸੀਂ ਗੱਡੀ ਤੇ ਜਾ ਵੜੋ।
ਗੱਡੀ ਹੈ ਹੀ ਨਹੀਂ ਸਾਡੇ ਕੋਲ, ਮੋਟਰਸਾਈਕਲਾਂ ਤੇ ਆਏ।
ਫਿਰ ਇੱਕ ਦੇ ਨਾਲ ਚਾਰ ਬੰਦੇ, ਪੈਦਲ ਚਾਰ।
ਫਿਰ ਸਾਨੂੰ ਇੱਥੇ
ਜਿਹੜੇ ਬੰਦੇ ਕੋਲ ਗੱਡੀਆਂ ਨਹੀਂ ਹੈ, ਉਹ ਨੋਮੀਨੇਸ਼ਨ।
ਮੈਂ ਨਹੀਂ ਬਹਿਸਣਾ ਚਾਹੁੰਦਾ ਤੁਹਾਡੇ ਨਾਲ, ਡੀਸੀ ਸਾਹਿਬ ਅੰਦਰ ਬੈਠੇ, ਉਹਨਾਂ ਨਾਲ ਗੱਲ ਕਰ ਲਓ। ਜੇ ਉਹ ਕਹਿਣਗੇ ਵੀ ਮੈਂ ਗਲਤ ਗੱਲ ਕਰ ਰਿਹਾ, ਮੈਂ ਜਵਾਬ
ਵੇਖ ਲਓ, ਨਾਲ ਤਾਂ ਇੱਥੇ ਧੱਕਾ ਹੋ ਗਿਆ, ਹੋਰ ਤਾਂ ਧੱਕਾ ਹੋਣਾ ਉਹ ਤਾਂ ਮਹਾਰਾਜ ਜਾਵਾਂਗੇ, ਹੁਣ ਕੱਲ ਨੂੰ ਮੇਰਾ ਗਵਾਹ ਕੌਣ ਬਣ ਜੂਗਾ?
ਚਾਰ ਜਣੇ ਜਾਓ ਉਹਦੇ ਨਾਲ, ਪੰਜ ਬੰਦੇ।
ਅੰਦਰ ਆਮ ਆਦਮੀ ਪਾਰਟੀ ਦੀ ਗੱਡੀ, ਪੂਰੇ ਐਮਐਲਏ ਤੇ ਲੀਡਰ ਸਾਰੇ ਅੰਦਰ ਲਗਾਏ ਆ।
ਇਹਨਾਂ ਨੂੰ ਚਾਰ ਕਹਿ ਰਹੇ ਹੋ, ਆਮ ਆਦਮੀ ਪਾਰਟੀ ਦੇ ਗੱਡੀ ਤੇ 20 ਬੰਦੇ ਗਏ ਆ।
ਗੱਡੀ ਗਈ ਹੈ ਨਾ, ਗੱਡੀ ਗਈ ਆ।
ਬੰਦੇ ਕਿੰਨੇ ਗਏ ਆ?
ਸਾਨੂੰ ਹੈਲੀਕਾਪਟਰ ਭੇਜ ਦਿਓ ਬਈ, ਮੈਂ ਸਾਰੇ ਬੰਦੇ
ਇਹ ਤੇ ਚਾਰ ਬੰਦੇ ਕਹਿੰਦੇ ਆ, ਉਹਦੀਆਂ ਗੱਡੀਆਂ ਭੇਜ ਕੇ ਗਈਆਂ।
ਅਫਸਰਾਂ ਨਾਲ ਗੱਲ ਕਰ ਲਓ, ਕੋਈ ਗੱਲ
ਗੱਡੀਆਂ ਦੋ ਭਰ ਗਈਆਂ।
ਫਿਰ ਮੈਂ ਬਾਹਰ ਬੈਠਣਾ ਜੀ, ਮੈਂ ਬਾਹਰ ਬਹਿ ਜਾਂਦਾ, ਮੈਨੂੰ
ਡੀਐਸਪੀ ਸਾਹਿਬ, ਇਹਨਾਂ ਨੂੰ ਕਹਿ ਰਹੇ ਚਾਰ ਬੰਦੇ ਅਲਾਉਡ ਆ ਨਾਲ। ਆਮ ਤੁਹਾਡੇ ਬੰਦੇ ਕਹਿ ਰਹੇ।
ਕਿਵੇਂ?
ਤੁਹਾਡੇ ਬੰਦੇ ਕਹਿ ਰਹੇ ਚਾਰ ਬੰਦੇ।
ਦੂਜਿਆਂ ਦੀਆਂ ਗੱਡੀਆਂ।
ਇੱਕ ਕੈਂਡੀਡੇਟ ਦੇ ਨਾਲ ਚਾਰ ਬੰਦੇ ਅਲਾਊਡ ਆ। ਤਿੰਨ ਗੱਡੀਆਂ ਅੰਦਰ ਜਾ ਸਕਦੀਆਂ, ਉਹ ਚ ਭਾਵੇਂ ਇੱਕ ਗੱਡੀ 'ਚ 10 ਬੰਦੇ ਬਹਿ ਜਾਣ। This is rule ਜੋ ਸਾਨੂੰ ਡੀਸੀ ਸਾਹਿਬ ਵੱਲੋਂ ਦੱਸਿਆ ਗਿਆ। ਤਿੰਨ ਗੱਡੀਆਂ, ਉਹਨਾਂ 'ਚ ਇੱਕ ਗੱਡੀ ਜਿੰਨੇ ਮਰਜ਼ੀ ਬੰਦੇ ਬਹਿ ਜਾਣ ਤੇ ਇੱਕ ਟੋਟਲ ਪੰਜ ਬੰਦੇ ਜਾ ਸਕਦੇ।
ਸਾਡੇ ਨਾਲ ਤਾਂ ਇੱਥੇ
ਇਹ ਜੇ ਇਹਨਾਂ ਨੇ ਗੱਡੀਆਂ ਲਿਆਣੀਆਂ, ਤਿੰਨ ਗੱਡੀਆਂ ਲੈ ਜਾਣ।
ਜਾਓ ਵੀ ਆਪਣੀਆਂ।
ਬੰਦੇ ਗਏ ਆ ਗੱਡੀਆਂ ਜਨਾਬ।
ਮੈਂ ਇਸ ਨਾਲ ਬਹਿਸਣਾ ਨਹੀਂ।
ਨਹੀਂ, ਡੀਐਸਪੀ
ਤੇ ਗੱਡੀਆਂ ਤੇ ਫਿਰ ਮੈਂ ਤੁਹਾਨੂੰ ਦੱਸੀ ਜਾਣਾ ਨਾ ਵੀ ਇੱਕ ਗੱਡੀ 'ਚ ਬੰਦੇ ਭਾਵੇਂ ਵੱਧ ਬਹਿ ਜਾਣ, ਜੇ ਪੈਦਲ ਜਾਣਾ।
ਸਰਦਾਰ ਸਾਹਿਬ, ਇੱਕ ਮਿੰਟ। ਅਸਲ ਦੇ ਵਿੱਚ ਹਾਂਜੀ।
ਆਪਾਂ ਨੂੰ ਤੁਸੀਂ ਕੈਂਡੀਡੇਟ ਹੋ? ਤੁਸੀਂ ਪੈਦਲ ਜਾਣਾ?
ਪੈਦਲ ਜਾਣਾ, ਸਾਨੂੰ 10 ਬੰਦੇ ਦੇ ਦਿਓ।
ਨਹੀਂ, ਤੁਸੀਂ ਗੱਡੀ ਲੈ ਆਓ।
ਗੱਡੀ ਲੈ ਆਉਂਦੇ ਆ, ਪਰ ਇਹਨਾਂ ਦੇ ਕਾਫਲਿਆਂ ਦੇ ਵਿੱਚ ਸਾਡੀਆਂ ਗੱਡੀਆਂ ਹੀ ਨਹੀਂ ਆ ਰਹੀਆਂ, ਗੱਡੀਆਂ ਬੜੀਆਂ ਇਹਨਾਂ ਦੀਆਂ।
ਤੁਸੀਂ ਗੱਡੀ ਲੈ ਆਓ ਨਾ ਤਾਂ ਰੋਡ ਖਾਲੀ ਹੈ।
ਗੱਡੀ ਕਿੱਥੇ? ਰੋਡ ਖਾਲੀ ਆ ਜੀ।
ਆਹ ਰੋਡ ਵੇਖੋ ਸਹੀ।
ਇਹਨਾਂ ਦੀਆਂ ਗੱਡੀਆਂ ਆ ਨਹੀਂ ਦਿੱਤੀਆਂ ਜਾ ਰਹੀਆਂ ਨੇ।
ਵੇਖੋ ਨਾ।
ਸੱਤਾਧਰ ਪਾਰਟੀ ਦੀਆਂ ਗੱਡੀਆਂ ਆ ਗਈਆਂ, ਉਹਨਾਂ ਦੇ ਬੰਦੇ ਵੱਧ ਚਲੇ ਗਏ।
ਆਹ ਖਾਲੀ ਤਾਂ ਹੈ ਰੋਡ।
ਕਿੱਥੇ ਖਾਲੀ? ਇੱਥੇ ਖਾਲੀ।
ਪਹਿਲਾਂ ਮੇਰੀ ਗੱਲ ਸੁਣੋ, ਸ਼ੇਰ ਸਿੰਘ ਘੁਬਾਇਆ ਉਹ ਗੱਡੀਆਂ ਤੇ ਆਏ ਆ।
ਅੱਛਾ ਜੀ।
ਤਿੰਨ ਗੱਡੀਆਂ ਉਹਨਾਂ ਦੀਆਂ ਆਈਆਂ, ਸਵੇਰੇ ਭਰ ਕੇ ਗਏ ਆ।
ਜੀ।
ਸਾਰੇ ਕੈਂਡੀਡੇਟ ਗੱਡੀਆਂ ਤੇ ਗਏ।
ਪਰ ਸਾਨੂੰ ਤਾਂ ਗੱਡੀ
ਜੇ ਬੰਦੇ ਕੋਲ ਗੱਡੀ ਇੱਕ ਹੈ ਤਾਂ ਗੱਡੀਆਂ ਨਹੀਂ ਤਾਂ ਪੈਦਲ ਤਾਂ ਜਾ ਸਕਦਾ।
ਤੁਸੀਂ ਗੱਡੀ ਤੇ ਜਾ ਵੜੋ।
ਗੱਡੀ ਹੈ ਹੀ ਨਹੀਂ ਸਾਡੇ ਕੋਲ, ਮੋਟਰਸਾਈਕਲਾਂ ਤੇ ਆਏ।
ਫਿਰ ਇੱਕ ਦੇ ਨਾਲ ਚਾਰ ਬੰਦੇ, ਪੈਦਲ ਚਾਰ।
ਫਿਰ ਸਾਨੂੰ ਇੱਥੇ
ਜਿਹੜੇ ਬੰਦੇ ਕੋਲ ਗੱਡੀਆਂ ਨਹੀਂ ਹੈ, ਉਹ ਨੋਮੀਨੇਸ਼ਨ।
ਮੈਂ ਨਹੀਂ ਬਹਿਸਣਾ ਚਾਹੁੰਦਾ ਤੁਹਾਡੇ ਨਾਲ, ਡੀਸੀ ਸਾਹਿਬ ਅੰਦਰ ਬੈਠੇ, ਉਹਨਾਂ ਨਾਲ ਗੱਲ ਕਰ ਲਓ। ਜੇ ਉਹ ਕਹਿਣਗੇ ਵੀ ਮੈਂ ਗਲਤ ਗੱਲ ਕਰ ਰਿਹਾ, ਮੈਂ ਜਵਾਬ
ਆਹ ਵੇਖ ਲਓ, ਮੇਰੇ ਨਾਲ ਤਾਂ ਇੱਥੇ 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 ਧੱਕਾ ਹੋ ਗਿਆ, ਹੋਰ ਤਾਂ ਧੱਕਾ ਹੋਣਾ ਉਹ ਤਾਂ ਮਹਾਰਾਜ ਜਾਵਾਂਗੇ, ਹੁਣ ਕੱਲ ਨੂੰ ਮੇਰਾ ਗਵਾਹ ਕੌਣ ਬਣ ਜੂਗਾ?
ਚਾਰ ਜਣੇ ਜਾਓ ਉਹਦੇ ਨਾਲ, ਪੰਜ ਬੰਦੇ।
ਅੰਦਰ ਆਮ ਆਦਮੀ ਪਾਰਟੀ ਦੀ ਗੱਡੀ, ਪੂਰੇ ਐਮਐਲਏ ਤੇ ਲੀਡਰ ਸਾਰੇ ਅੰਦਰ ਲਗਾਏ ਆ।
ਇਹਨਾਂ ਨੂੰ ਚਾਰ ਕਹਿ ਰਹੇ ਹੋ, ਆਮ ਆਦਮੀ ਪਾਰਟੀ ਦੇ ਗੱਡੀ ਤੇ 20 ਬੰਦੇ ਗਏ ਆ।
ਗੱਡੀ ਗਈ ਹੈ ਨਾ, ਗੱਡੀ ਗਈ ਆ।
ਬੰਦੇ ਕਿੰਨੇ ਗਏ ਆ?
ਸਾਨੂੰ ਹੈਲੀਕਾਪਟਰ ਭੇਜ ਦਿਓ ਬਈ, ਮੈਂ ਸਾਰੇ ਬੰਦੇ ਲੈ ਕੇ
ਇਹਦੇ ਚਾਰ ਬੰਦੇ ਕਹਿੰਦੇ ਉਹਦੀਆਂ ਗੱਡੀਆਂ ਭਰੀ ਕੇ ਗਈਆਂ।
ਗੱਲ ਕਰ ਲਓ, ਅਫਸਰਾਂ ਨਾਲ ਗੱਲ ਕਰ ਲਓ, ਕੋਈ ਗੱਲ
ਫਿਰ ਮੈਂ ਬਾਹਰ ਬੈਠਣਾ ਜੀ, ਮੈਂ ਬਾਹਰ ਬਹਿ ਜਾਂਦਾ, ਮੈਨੂੰ ਡਰ।
ਡੀਐਸਪੀ ਸਾਹਿਬ, ਇਹਨਾਂ ਨੂੰ ਕਹਿ ਰਹੇ ਚਾਰ ਬੰਦੇ ਅਲਾਉਡ ਆ ਨਾਲ ਆਮ, ਤੁਹਾਡੇ ਬੰਦੇ ਕਹਿ ਰਹੇ?
ਕਿਵੇਂ?
ਤੁਹਾਡੇ ਬੰਦੇ ਕਹਿ ਰਹੇ ਚਾਰ ਬੰਦੇ।
ਦੂਜਿਆਂ ਦੀਆਂ ਗੱਡੀਆਂ
ਇੱਕ ਕੈਂਡੀਡੇਟ ਦੇ ਨਾਲ ਚਾਰ ਬੰਦੇ ਅਲਾਊਡ ਆ, ਤਿੰਨ ਗੱਡੀਆਂ ਅੰਦਰ ਜਾ ਸਕਦੀਆਂ, ਉਹ ਚ ਭਾਵੇਂ ਇੱਕ ਗੱਡੀ 'ਚ 10 ਬੰਦੇ ਬਹਿ ਜਾਣ। This is rule ਜੋ ਸਾਨੂੰ ਡੀਸੀ ਸਾਹਿਬ ਵੱਲੋਂ ਦੱਸਿਆ ਗਿਆ। ਤਿੰਨ ਗੱਡੀਆਂ, ਉਹਨਾਂ 'ਚ ਇੱਕ ਗੱਡੀ 'ਚ ਜਿੰਨੇ ਮਰਜ਼ੀ ਬੰਦੇ ਬਹਿ ਜਾਣ ਤੇ ਇੱਕ ਟੋਟਲ ਪੰਜ ਬੰਦੇ ਜਾ ਸਕਦੇ।
ਸਾਡੇ ਨਾਲ ਤਾਂ ਇੱਥੇ
ਇਹ ਜੇ ਇਹਨਾਂ ਨੇ ਗੱਡੀਆਂ ਲਿਆਣੀਆਂ, ਤਿੰਨ ਗੱਡੀਆਂ ਲੈ ਜਾਣ।
ਜਾਓ ਵੀ ਆਪਣੀ ਸਾਡੀਆਂ।
ਬੰਦੇ ਗਏ ਆ ਗੱਡੀਆਂ ਜਨਾਬ।
ਮੈਂ ਇਸ ਨਾਲ ਬਹਿਸਣਾ ਨਹੀਂ।
ਨਹੀਂ, ਡੀਐਸਪੀ
ਤੇ ਗੱਡੀਆਂ ਤੇ ਫਿਰ ਮੈਂ ਤੁਹਾਨੂੰ ਦੱਸੀ ਜਾਣਾ ਨਾ ਵੀ ਇੱਕ ਗੱਡੀ 'ਚ ਬੰਦੇ ਭਾਵੇਂ ਵੱਧ ਬਹਿ ਜਾਣ, ਜੇ ਪੈਦਲ ਜਾਣਾ।
ਸਰਦਾਰ ਸਾਹਿਬ, ਇੱਕ ਮਿੰਟ, ਅਸਲ ਦੇ ਵਿੱਚ ਹਾਂਜੀ।
ਆਪਾਂ ਨੂੰ ਤੁਸੀਂ ਕੈਂਡੀਡੇਟ ਹੋ? ਤੁਸੀਂ ਪੈਦਲ ਜਾਣਾ?
ਪੈਦਲ ਜਾਣਾ, ਸਾਨੂੰ 10 ਬੰਦੇ ਦੇ ਦਿਓ।
ਨਹੀਂ, ਤੁਸੀਂ ਗੱਡੀ ਲੈ ਆਓ।
ਗੱਡੀ ਲੈ ਆਉਂਦੇ ਆ, ਪਰ ਇਹਨਾਂ ਦੇ ਕਾਫਲਿਆਂ ਦੇ ਵਿੱਚ ਸਾਡੀਆਂ ਗੱਡੀਆਂ ਹੀ ਨਹੀਂ ਆ ਰਹੀਆਂ, ਗੱਡੀਆਂ ਬੜੀਆਂ ਇਹਨਾਂ ਦੀਆਂ।
ਤੁਸੀਂ ਗੱਡੀ ਲੈ ਆਓ ਨਾ, ਤਾਂ ਰੋਡ ਖਾਲੀ ਹੈ।
ਗੱਡੀ ਕਿੱਥੇ? ਰੋਡ ਖਾਲੀ ਆ ਜੀ।
ਆਹ ਰੋਡ ਵੇਖੋ ਸਹੀ।
ਇਹਨਾਂ ਦੀਆਂ ਗੱਡੀਆਂ ਆ ਨਹੀਂ ਦਿੱਤੀਆਂ ਜਾ ਰਹੀਆਂ ਨੇ।
ਆਹ ਰੋਡ ਵੇਖੋ ਨਾ।
ਸੱਤਾਧਰ ਪਾਰਟੀ ਤੇ ਗੱਡੀਆਂ ਆ ਗਈਆਂ, ਉਹਨਾਂ ਦੇ ਬੰਦੇ ਬਾਅਦ ਚਲੇ ਗਏ।
ਆਹ ਖਾਲੀ ਤਾਂ ਹੈ ਰੋਡ।
ਕਿੱਥੇ ਖਾਲੀ? ਇੱਥੇ ਖਾਲੀ।
ਪਹਿਲਾਂ ਮੇਰੀ ਗੱਲ ਸੁਣੋ, ਸ਼ੇਰ ਸਿੰਘ ਘੁਮਾਇਆ, ਉਹ ਗੱਡੀਆਂ ਤੇ ਆਏ ਆ।
ਅੱਛਾ ਜੀ।
ਤਿੰਨ ਗੱਡੀਆਂ ਉਹਨਾਂ ਨੇ ਆਈਆਂ, ਸਵੇਰੇ ਭਰ ਕੇ ਗਏ ਆ।
ਜੀ।
ਸਾਰੇ ਕੈਂਡੀਡੇਟ ਗੱਡੀਆਂ ਤੇ ਗਏ।
ਪਰ ਸਾਨੂੰ ਤਾਂ ਗੱਡੀ
ਜੇ ਬੰਦੇ ਕੋਲ ਗੱਡੀ ਇੱਕ ਹੈ ਤਾਂ ਗੱਡੀਆਂ ਨਹੀਂ ਤਾਂ ਪੈਦਲ ਤਾਂ ਜਾ ਸਕਦਾ।
ਤੁਸੀਂ ਗੱਡੀ ਤੇ ਜਾ ਵੜੋ।
ਗੱਡੀ ਹੈ ਹੀ ਨਹੀਂ ਸਾਡੇ ਕੋਲ, ਮੋਟਰਸਾਈਕਲਾਂ ਤੇ ਆਏ।
ਫਿਰ ਇੱਕ ਦੇ ਨਾਲ ਚਾਰ ਬੰਦੇ, ਪੈਦਲ ਚਾਰ।
ਫਿਰ ਸਾਨੂੰ ਇੱਥੇ
ਜਿਹੜੇ ਬੰਦੇ ਕੋਲ ਗੱਡੀਆਂ ਨਹੀਂ ਹੈ, ਉਹ ਨੋਮੀਨੇਸ਼ਨ।
ਮੈਂ ਨਹੀਂ ਬਹਿਸਣਾ ਚਾਹੁੰਦਾ ਤੁਹਾਡੇ ਨਾਲ, ਡੀਸੀ ਸਾਹਿਬ ਅੰਦਰ ਬੈਠੇ, ਉਹਨਾਂ ਨਾਲ ਗੱਲ ਕਰ ਲਓ। ਜੇ ਉਹ ਕਹਿਣਗੇ ਵੀ ਮੈਂ ਗਲਤ ਗੱਲ ਕਰ ਰਿਹਾ, ਮੈਂ ਜਵਾਬ
ਆਹ ਵੇਖ ਲਓ, ਮੇਰੇ ਨਾਲ ਤਾਂ ਇੱਥੇ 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 ਧੱਕਾ ਹੋ ਗਿਆ, ਹੋਰ ਤਾਂ ਧੱਕਾ ਹੋਣਾ ਉਹ ਤਾਂ ਮਹਾਰਾਜ ਜਾਵਾਂਗੇ, ਹੁਣ ਕੱਲ ਨੂੰ ਮੇਰਾ ਗਵਾਹ ਕੌਣ ਬਣ ਜੂਗਾ?
ਚਾਰ ਜਣੇ ਜਾਓ ਉਹਦੇ ਨਾਲ, ਪੰਜ ਬੰਦੇ।
ਅੰਦਰ ਆਮ ਆਦਮੀ ਪਾਰਟੀ ਦੀ ਗੱਡੀ, ਪੂਰੇ ਐਮਐਲਏ ਤੇ ਲੀਡਰ ਸਾਰੇ ਅੰਦਰ ਲਗਾਏ ਆ।